ਨਿਊਜ਼ ਬੁਲੇਟਿਨ ਪੰਜਾਬਵੇ ਚਾਪ ਦੀ ਦਾ ਸਵਾਗਤ ਹੈ ਬੀਬੀ ਐਮਬੀ ਅਤੇ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਪਾਖੜਾ ਨਹਿਰ ਦਾ ਪਾਣੀ ਹਰਿਆਣੇ ਨੂੰ ਦੇਣ ਦੇ ਦਿੱਤੇ ਹੁਕਮ ਵਿਰੁੱਧ ਆਮ ਆਦਮੀ ਪਾਰਟੀ ਵੱਲੋਂ ਜਗ੍ਹਾ-ਜਗ੍ਹਾ ਉੱਪਰ ਕੀਤੇ ਜਾ ਰਹੇ ਰੋਸ਼ ਮੁਜ਼ਾਹਰਿਆਂ ਦੇ ਤਹਿਤ ਫਤਿਹਗੜ ਚੂੜੀਆਂ 'ਚ ਆਮ ਆਦਮੀ ਪਾਰਟੀ ਨੇ ਕੇਂਦਰ ਸਰਕਾਰ ਵਿਰੁੱਧ ਰੋਸ਼ ਪ੍ਰਦਰਸ਼ਨ ਅਤੇ ਕੇਂਦਰ ਸਰਕਾਰ ਵਿਰੁੱਧ ਜ਼ਬਰਦਸਤ ਨਾਅਰੇਬਾਜ਼ੀ ਕਰਦੇ ਆ ਪ੍ਰਧਾਨ ਮੰਤਰੀ ਦਾ ਪੁਤਲਾ ਫੁਕਿਆ

ਸੰਸਦਾਂਵਾਜ ਤੁਸੀਂ ਇੱਥੇ ਆਵਾਮਾਰੀ ਪਾਰਟੀਵਾਂ ਫਤਿਹਗੜ ਚੂਨੀਆ ਵਿੱਚ ਕੇਂਦਰ ਸਰਕਾਰ ਨੂੰ ਪ੍ਰੋਟੈਸਟ ਪ੍ਰੋਟੈਸਟ ਕੀਤਾ ਗਿਆ ਕੀ ਮਾਮਲਾ ਹੈ ਦੇਖੋ ਜੀ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਆ ਕੇਂਦਰ ਦੀ ਭਾਜਪਾ ਸਰਕਾਰ ਦੇ ਵਿਰੁੱਧ ਕੀਤਾ ਗਿਆ ਸਰਦਾਰ ਬਲਬੀਰ ਸਿੰਘ ਪੰਨੂ ਸਾਡੇ ਜੋ ਹਲਕਾ ਇੰਚਾਰਜ ਨੇ ਉਹਨਾਂ ਦੇ ਦਿਸ਼ਾ ਦਿਸ਼ਾ ਦੇ ਉੱਤੇ ਮੁੱਦਾ ਸੀਗਾ ਕਿ ਭਾਜਪਾ ਦੀ ਸਰਕਾਰ ਨੇ ਇੱਕ ਤੁਗਲਕੀ ਫਰਮਾਨ ਜਾਰੀ ਕਰਦਿਆਂ ਜਿਹੜਾ ਪੰਜਾਬ ਦਾ ਪਾਣੀ ਹੈ BBMB ਜਾਨੀ ਕੇ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਇੱਕ ਬਹੁਤ ਗਲਤ ਫੈਸਲਾ ਲਾਗੂ ਕੀਤਾ ਹੈ ਕਿ ਪੰਜਾਬ ਦਾ ਜਿਹੜਾ ਪਾਣੀ ਹੈ ਉਹ ਹਰਿਆਣਾ ਨੂੰ ਦਿੱਤਾ ਜਾਵੇ ਜਦੋਂ ਕਿ ਹਰਿਆਣਾ ਜਿਹੜਾ ਆਪਣੇ ਹਿੱਸੇ ਦਾ ਪਾਣੀ ਅੱਜ ਤੋਂ 10 ਮਹੀਨੇ ਪਹਿਲਾਂ ਹੀ ਲੈ ਚੁੱਕਿਆ ਹੈ ਪੰਜਾਬ ਦੇ ਵਿੱਚ ਕਿਸਾਨੀ ਪਹਿਲਾਂ ਹੀ ਬੜੀ ਬਦਤਰ ਹਾਲਤ ਵਿੱਚ ਚੱਲ ਰਹੀ ਹੈ ਜੇ ਪੰਜਾਬ ਦਾ ਪਾਣੀ ਅਸੀਂ ਹਰਿਆਣੇ ਨੂੰ ਦੇ ਦਿੱਤਾ ਤਾਂ ਕਿਸਾਨਾਂ ਦੀ ਤੁਹਾਨੂੰ ਪਤਾ ਕਿ ਬਹੁਤ ਦੁਰਦਸ਼ਾ ਹੋਣ ਵਾਲੀ ਹੈ ਪਹਿਲਾਂ ਵੀ ਕੇਂਦਰ ਸਰਕਾਰ ਨੇ ਕਿਸਾਨੀ ਦੇ ਵਿਰੁੱਧ ਬੜੇ ਹੱਤਕ ਫੈਸਲੇ ਕੀਤੇ ਨੇ ਜਿਨ੍ਹਾਂ ਵਿੱਚ ਐਮਐਸਪੀ ਜਾਂ ਹੋਰ ਵੀ ਉਹਨਾਂ ਜਿਹੜੇ ਕਾਲੇ ਕਾਨੂੰਨ ਬਣਾਏ ਸਨ ਕਿਸਾਨਾਂ ਦਾ ਗਲ ਘੁੱਟੂ ਫੈਸਲਾ ਸੀਗਾ ਇਹ ਫੈਸਲਾ ਵੀ ਮੋਦੀ ਸਰਕਾਰ ਦਾ ਪੰਜਾਬ ਦੇ ਕਿਸਾਨਾਂ ਅਤੇ ਸਮੁੱਚੀ ਪੰਜਾਬੀਅਤ ਦੇ ਵਿਰੁੱਧ ਸੀਗਾ ਇਸ ਕਰਕੇ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਤੇ ਪੈਰਾ ਦਿੰਦਿਆਂ ਹੋਇਆਂ ਅੱਜ ਸਰਦਾਰ ਬਲਬੀਰ ਸਿੰਘ ਪੰਨੂ ਦੇ ਦੇਸ਼ਾ ਨਿਰਦੇਸ਼ਾਂ ਦੇ ਉੱਤੇ ਇਹ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਅਤੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਫਤਿਹਗੜ ਚੂੜੀਆਂ ਦੇ ਹਲਕੇ ਵੱਲੋਂ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਜਿੱਥੇ ਵੀ ਸਰਦਾਰ ਭਗਵੰਤ ਸਿੰਘ ਮਾਨ ਸਾਨੂੰ ਆਵਾਜ਼ ਦੇਣਗੇ ਸਰਦਾਰ ਪੰਨੂ ਦੀ ਅਗਵਾਈ ਦੇ ਵਿੱਚ ਅਸੀਂ ਵੱਡੇ ਜੱਥੇ ਲੈ ਕੇ ਉੱਥੇ ਪਹੁੰਚਾਂਗੇ ਅਤੇ ਕੁਰਬਾਨੀਆਂ ਦੇਣ ਤੋਂ ਵੀ ਗੁਰੇਜ਼ ਨਹੀਂ ਕਰਾਂਗੇ ਪਰ ਪੰਜਾਬ ਦੀ ਇੱਕ ਪੂਰਨ ਪਾਣੀ ਜਿਹੜਾ ਅਸੀਂ ਹਰਿਆਣੇ ਨੂੰ ਨਹੀਂ ਜਾਣਦੇਾਂਗੇ ਇਸ ਕਰਕੇ ਮੈਂ ਜਿੰਨੀਆਂ ਵੀ ਪੰਜਾਬ ਦੀਆਂ ਸਿਆਸੀ ਪਾਰਟੀਆਂ ਨੇ ਉਹਨਾਂ ਨੂੰ ਜਿਹਦੇ ਵਿੱਚ ਭਾਵੇਂ ਭਾਜੀਪੀ ਇਹ ਭਾਵੇਂ ਕਾਂਗਰਸ ਆ ਭਾਵੇਂ ਅਕਾਲੀ ਦਲ ਆ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਉ ਪੰਜਾਬ ਦੇ ਪ੍ਰਤੀ ਸਿਹਰਦ ਨੇ ਪੰਜਾਬ ਪ੍ਰਤੀ ਉਹਨਾਂ ਦੀ ਵਫਾਦਾਰੀ ਹੈ ਤੇ ਉਹ ਇੱਕ ਮੰਚ ਤੇ ਇਕੱਠੇ ਹੋ ਕੇ ਸਗਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਟੇਬਲ ਟਾਕ ਕਰਨ ਇੱਕ ਮੈਮੋਰੰਡਮ ਕੇਂਦਰ ਸਰਕਾਰ ਨੂੰ ਦੇਣ ਅਤੇ ਸਾਂਝਾ ਮੁੱਦਾ ਬਣਾ ਕੇ ਪੰਜਾਬ ਦੀ ਲੜਾਈ ਨੂੰ ਲੜਨ ਇਨੇ ਵਿੱਚੋਂ ਪਤਾ ਲੱਗ ਜਾਏਗਾ ਕਿ ਕਿਹੜਾ ਪੰਜਾਬ ਦੀ ਧਰਤੀ ਦੇ ਪੰਜਾਬ ਦੇ ਲੋਕਾਂ ਦੇ ਨਾਲ ਹੈ ਕਿਹੜੀ ਧਾਰਤੀ ਤੇ ਕਿਹੜੀ ਰਾਜਨੀਤਿਕ ਰੋਟੀਆਂ ਸੇਕ ਰਹੀ ਏ ਸਾਡੇ ਭਾਜਪਾ ਦੇ بڑے ਦਮਗਜੇ ਮਾਰਨ ਵਾਲੇ ਲੀਡਰ ਵੀ ਭਾਜਪਾ ਦੇ ਵਿੱਚ ਅਗਵਾਈ ਕਰ ਰਹੇ ਨੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਜਾਨੀ ਕਿ ਇਸ ਤੋਂ ਪਹਿਲਾਂ ਕੈਪਟਨ ਮਰਿੰਦਰ ਸਿੰਘ ਜਿਹੜਾ ਆਪਣੇ ਬੋਲ ਲਵਾਉਂਦਾ ਸੀ ਮੈਂ ਪਾਣੀਆਂ ਦਾ ਰੱਖਾਂ ਅੱਜ ਉਹਦੀ ਜ਼ੁਬਾਨ ਤੇ ਸਿਕਰੀ ਕਿਉਂ ਜੰਮੀ ਐ ਉਹ ਵੀ ਆਪਣਾ ਸਟੈਂਡ ਸਪਸ਼ਟ ਕਰਨ ਪੰਜਾਬ ਦੇ ਪ੍ਰਤੀ ਕਿ ਪਾਣੀ ਹਰਿਆਣੇ ਨੂੰ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ ਮਨੀਸ਼ ਚੋਧਿਆ ਤੇ ਜਤਿੰਦਰ ਜੈਨ ਉਹ ਦੋ ਜੀ ਪਛਾਣ ਦਿੱਖਾਉਂਦੇ ਦੇਖੋ ਜੇ ਜਿਹੜੇ ਜਿੰਨੇ ਵੀ ਨਾ ਬਦਲਾ ਨੂੰ ਨੀਤੀਆਂ ਜਿੰਨੂੰ ਆਪਾਂ ਕਹਿ ਦਿੰਨੇ ਆ ਇਹ ਸਾਰੀਆਂ ਭਾਜਪਾ ਦੀਆਂ ਕੋਝੀਆਂ ਚਾਲਾਂ ਨੇ ਭਾਜਪਾ ਆਮ ਆਦਮੀ ਪਾਰਟੀ ਨੂੰ ਦਬਾਉਣਾ ਚਾਹੁੰਦੀ ਏ ਇੱਥੇ ਮੈਂ ਭਾਈ ਕਮਾਂਡ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜੇ ਲੋੜ ਪਈ ਤੇ ਉਸ ਵਿਰੋਧੀ ਵੀ ਅਸੀਂ ਪ੍ਰੋਟੈਸਟ ਕਰਾਂਗੇ ਪਰ ਅਸੀਂ ਕਿਸੇ ਵੀ ਆਮ ਆਦਮੀ ਪਾਰਟੀ ਦੇ ਆਗੂ ਨਾਲ ੱੱਕਾ ਨਹੀਂ ਹੋਣ ਦੇਵਾਂਗੇ ਅੱਜ ਦਾ ਜਿਹੜਾ ਰੋਸ ਮਾਰਚ ਆ ਕੇਂਦਰ ਸਰਕਾਰ ਦੇ ਵਿਰੁੱਧ ਕੱਢਿਆ ਜਾਏ ਇਹ ਸਾਡੇ ਪੰਜਾਬ ਦਾ ਹੱਕ ਹੋਣਾ ਚਾਹੁੰਦੇ ਆ ਜਿੱਨਾ ਪਾਣੀ ਦੀ ਲੜਾਈ ਆਏ ਪਾਣ ਜਿੱਨਾ ਪਾਣੀ ਸੀ ਦੂਜੀ ਸਵੇਰ ਨੂੰ ਜਨਾ ਅਸੀਂ ਦੇ ਚੁੱਕੇ ਆ ਹੁਣ 2 ਮਹੀਨੇ ਸਾਡਾ ਝੋਨੇ ਦਾ ਸੀਜ਼ਨ ਆ ਪਾਣੀ ਦੀ ਬਾਰਿਸ਼ਾ ਹੋਣ ਕਰਕੇ ਪਾਣੀ ਦਾ ਲੈਵਲ ਬਹੁਤ ਅੱਗੇ ਘਟਿਆ ਜੇ ਅਸੀਂ ਪਾਣੀ ਇਹ ਵੀ ਉਹਨਾਂ ਨੂੰ ਦੇ ਤਾ ਤੇ ਸਮਰਸੀਬਲ ਚੱਲਦੇ ਨਾਲ ਪਾਣੀ 4-5 ਫੁੱਟ ਹੋਰ ਨੀਵੇਂ ਥੱਲੇ ਚੱਲ ਜਾਣਾ ਜਿਹੜਾ ਓਨਲੇ 10 ਸਾਲਾਂ ਨੂੰ ਪਾਣੀ ਮੁੱਕ ਜਾਏਗਾ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਬਾਕੀ ਸਰਕਾਰਾਂ ਨੂੰ ਕਹਿਣਾ ਇਹਨੇ ਆ ਬਾਕੀ ਪਾਰਟੀਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਸਾਥ ਦੋ ਸਰਕਾਰ CM ਦਾ ਸਾਥ ਦੋ ਤੇ ਇੱਕ ਇੱਕ ਮੰਚ ਤੇ ਇਕੱਠੇ ਹੋਈਏ ਤੇ ਲੜਾਈ ਲੜੀਏ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਪਾਰਟੀ ਦੇ ਉੱਪਰ ਉੱਠ ਕੇ ਸਾਡਾ ਸਾਥ ਦੋ ਜੀ ਜੋ ਕੇਂਦਰ ਸਰਕਾਰ ਵੱਲੋਂ ਫੈਸਲਾ ਦਿੱਤਾ ਗਿਆ ਹੈ ਬੜਾ ਗਲਤ ਫੈਸਲਾ ਦਿੱਤਾ ਗਿਆ ਵਾ ਕਿਉਂਕਿ ਹੁਣ ਜਿਹੜੀ ਆ ਲੋਕਾਂ ਨੇ ਚੋਨਾ ਬੀਜਣਾ ਵਾ ਤੇ ਪਾਣੀ ਦੀ ਸਖਤ ਲੋੜ ਹੈ ਪੰਜਾਬ ਨੂੰ ਔਰ ਇਹ ਜਿਹੜਾ ਪਾਣੀ ਬੰਦ ਕਰਕੇ ਕੇਂਦਰ ਸਰਕਾਰ ਨੇ ਬੜਾ ਗਲਤ ਕੀਤਾ ਵਾ ਔਰ ਸਰਦਾਰ ਭਗਵੰਤ ਮਾਨ ਦੀ ਦਿਸ਼ਾ ਹਦਾਇਤਾਂ ਦੇ ਵਿੱਚ ਜਿਹੜੇ ਰੋਲ ਮਾਰਚ ਕੀਤੇ ਜਾ ਰਹੇ ਨੇ ਇਹ ਪੰਜਾਬ ਦੇ ਕਿਸਾਨਾਂ ਦੇ ਹੱਕ ਵਾਸਤੇ ਕੀਤੇ ਜਾ ਰਹੇ ਨੇ ਆਪਣੇ ਪੰਜਾਬ ਦੇ ਹੱਕ ਵਾਸਤੇ ਕੀਤੇ ਜਾ ਰਹੇ ਨੇ ਇਹ ਜਿੰਨਾ ਚਿਰ ਕੇਂਦਰ ਸਰਕਾਰ ਇਹ ਆਪਣਾ ਫੈਸਲਾ ਨਹੀਂ ਬਦਲਦੀ ਇਹ ਇਦਾਂ ਹੀ ਚਲਦੇ ਰਹਿਣਗੇ ਅਸੀਂ ਹਮੇਸ਼ਾ ਹੀ ਸਰਕਾਰ ਦੇ ਕੇਂਦਰ ਸਰਕਾਰ ਦੇ ਵਿਰੁੱਧ ਖੜੇ ਆ ਅੱਜ ਉਹਹੀਂ ਜਿੱਥੇ ਪ੍ਰਦਰਸ਼ਨ ਕੀਤਾ ਇਹ ਪਾਣੀਆਂ ਦੇ ਮਸਲੇ ਤੇ ਕੀਤਾ ਲੋਕਿ ਸਾਡੇ ਹੱਕ ਦਾ ਪਾਣੀ ਵੀ ਮੋਦੀ ਨੇ ਇਹ ਕਹਿ ਦਿੱਤਾ ਕਿ ਜੋ ਕਮੇਟੀ ਆ ਭਾਖੜਾ ਦਮ ਦੀ ਉਹਨਾਂ ਨੇ ਇਹ ਕੀਤਾ ਕਿ ਜੋ ਹਰਿਆਣੇ ਨੂੰ ਪਾਣੀ ਦਿੱਤਾ ਜਾਵੇ ਪਰ ਜੋ ਹਰਿਆਣਾ ਆਪਣਾ 3 ਮਹੀਨੇ ਪਹਿਲਾਂ ਹੀ ਪਾਣੀ ਲੈ ਚੁੱਕਾ ਸਾਰਾ ਜਿੰਨਾ ਉਹਦਾ ਹਿੱਸਾ ਨਹੀਂ ਸੀ ਬੰਦਾ 100% ਪਾਣੀ ਸਾਡਾ ਹੈ ਇਹ ਅਸੀਂ ਇਹਦੇ ਵਿੱਚੋਂ ਇੱਕ ਬੂੰਦ ਪਾਣੀ ਨਹੀਂ ਦੇਵਾਂਗੇ ਜਿੱਤੇ ਵੀ ਸਾਨੂੰ ਲੋੜ ਪਈ ਅਸੀਂ ਡਟ ਕੇ ਕੇਂਦਰ ਸਰਕਾਰ ਦਾ ਵਿਰੋਧ ਕਰਾਂਗੇ